ਬੁਰਾ ਸੋਚਣਾ ਹੀ ਪਾਪ ਹੈ। ਤੇ ਬੁਰਾ ਮਨੁੱਖ ਕਿਉਂ ਸੋਚਦਾ ਹੈ? ਹੰਕਾਰ ਵਸ ਹੋ ਕੇ ਸੋਚਦਾ ਹੈ। ਬੁਰਾ ਮਨੁੱਖ ਕਿਉਂ ਸੋਚਦਾ ਹੈ? ਲੋਭ ਵਸ ਹੋ ਕੇ ਸੋਚਦਾ ਹੈ। ਬੁਰਾ ਮਨੁੱਖ ਕਿਉਂ ਸੋਚਦਾ ਹੈ? ਅਸੀਮ ਵਾਸ਼ਨਾ ਵਸ ਹੋ ਕੇ ਸੋਚਦਾ ਹੈ, ਮੋਹ ਵਸ ਹੋ ਕੇ ਸੋਚਦਾ ਹੈ ਔਰ ਕ੍ਰੋਧ ਵਸ ਹੋ ਕੇ ਉਸ ਦੇ ਅੰਦਰ ਫੁਰਨੇ ਚੱਲਦੇ ਨੇ। ਤੇ ਜੇ ਮਨੁੱਖ ਪੁੰਨ ਕਰ ਰਿਹਾ ਹੈ ਹੰਕਾਰ ਵਸ ਹੋ ਕੇ, ਲੋਭ ਵਸ ਹੋ ਕੇ, ਤੇ ਕਬੀਰ ਕਹਿੰਦੇ ਨੇ ਪੁੰਨ ਤੇ ਪਾਪ ਦੇ ਥੱਲੇ ਬੁਨਿਆਦ ਤੇ ਇੱਕੋ ਹੀ ਹੈ ਨਾ, ਇੱਕੋ ਹੀ ਪਿੱਲਰਾਂ ਤੇ ਖੜੇ ਨੇ ਪੁੰਨ ਤੇ ਪਾਪ, ਇੱਕੋ ਹੀ ਥੰਬੀਆਂ ਤੇ ਖੜੇ ਨੇ, ਦੋਹਾਂ ਦੇ ਥੱਲੇ ਬੁਨਿਆਦ ਇੱਕੋ ਹੀ ਹੈ। ਹੰਕਾਰ ਕਰਕੇ ਪਾਪ ਕੀਤਾ, ਹੰਕਾਰ ਕਰਕੇ ਪੁੰਨ ਕੀਤਾ, ਲੋਭ ਕਰਕੇ ਪਾਪ ਕੀਤਾ, ਲੋਭ ਕਰਕੇ ਪੁੰਨ ਕੀਤਾ। ਤੋ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਪੁੰਨ ਨੂੰ ਪੁੰਨ ਕਹਿਣ ਦੀ ਲੋੜ ਕੀ ਹੈ, ਜਿਸ ਪੁੰਨ ਦੇ ਕਰਦਿਆਂ ਹੰਕਾਰ ਪਿਆ ਵੱਧਦਾ ਹੈ, ਤੇ ਜਿਹੜਾ ਪੁੰਨ ਕੀਤਾ ਹੀ ਜਾ ਰਿਹਾ ਸਿਰਫ ਲੋਭ ਵਸ ਹੋ ਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਤਾਂ ਹੀ ਕਹਿਣਾ ਪਿਆ, ਤੀਰਥ ਬਰਤਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੇ ਫਲ ਜਾਤ ਤੇ ਜਿਉ ਕੁੰਚਰ ਇਸਨਾਨ। ਇਹ ਹਾਥੀ ਦਾ ਇਸ਼ਨਾਨ ਹੈ, ਹੋਰ ਕੁਛ ਨਹੀਂ। ਹਾਥੀ ਬਸ ਆਪਣੇ ਉੱਪਰ ਪਾਣੀ ਪਾਉਂਦਾ, ਨਾਲੇ ਖੇਹ ਵੀ ਪਾਉਂਦਾ। ਤੇ ਹੁਣ ਹਾਥੀ ਨੂੰ ਕੌਣ ਸਮਝਾਵੇ, ਜਦ ਤੂੰ ਪਾਣੀ ਨਾਲ ਆਪਣਾ ਸਰੀਰ ਧੋ ਲਿਆ ਤੇ ਫਿਰ ਹੁਣ ਮਿੱਟੀ ਆਪਣੇ ਉੱਪਰ ਪਾਉਂਦਾ। ਜਿਉ ਕੁੰਚਰ ਇਸ਼ਨਾਨ, ਪਾਪ ਪੁੰਨ ਦੋਏ ਏਕ ਸਮਾਨ, ਨਿਜ ਗੁਣ ਪਾਰਸ ਤਜੋ ਗੁਣ ਆਨ। ਪਾਪ ਕੀ ਹੈ? ਗਲਤ ਸੋਚਣਾ। ਦਿਨ ਭਰ ਦੇ ਵਿਚਾਰਾਂ ਨੂੰ ਜੇ ਕਦੀ ਮਨੁੱਖ ਦੇਖੇ, ਬਹੁਤ ਗਲਤ ਚੱਲਦੇ ਨੇ। ਸੋਚਣੀ ਜੋ ਮਨੁੱਖ ਦੇਖੇ, ਚਿਤਵਨੀ ਮਨੁੱਖ ਦੇਖੇ, ਬਸ ਇਹੀ ਪਾਪ ਹੈ। ਇਹਨਾਂ ਦਾ ਇਲਾਜ ਕੀ ਹੈ, ਇਹ ਸਤਿਗੁਰੂ ਜੋ ਹੈ ਦੱਸਣਗੇ। ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ। ਮਤ ਸੋਚਣੀ, ਮਤ ਮਨ, ਮਤ ਬੁੱਧ, ਮਤ ਚਿੱਤ, ਮਨ ਦੇ ਇਹ ਸਾਰੇ ਰੂਪ ਨੇ।
ਜੈਸੇ ਹੱਥ ਕੁਝ ਕਰੇ ਤਾਂ ਵੀ ਸਰੀਰ ਨੇ ਕੀਤਾ ਹੈ, ਪੈਰ ਕੁਝ ਕਰੇ ਤਾਂ ਵੀ ਸਰੀਰ ਨੇ ਕੀਤਾ ਹੈ, ਜ਼ਬਾਨ ਕੁਝ ਬੋਲੇ ਤਾਂ ਵੀ ਸਰੀਰ ਨੇ ਕੀਤਾ ਹੈ। ਜਦ ਸੋਚਣਾ ਚੱਲਦਾ ਹੈ ਇਹ ਵੀ ਮਨ ਹੈ, ਜਦ ਵਿਚਾਰ ਚੱਲਦੇ ਨੇ ਇਹ ਵੀ ਮਨ ਹੈ, ਜਦ ਯਾਦਾਂ ਚੱਲਦੀਆਂ ਨੇ ਇਹ ਵੀ ਮਨ ਹੈ। ਮਨ ਹੀ ਯਾਦ ਕਰਦਾ ਹੈ, ਮਨ ਹੀ ਸੋਚਦਾ ਹੈ, ਮਨ ਹੀ ਵਿਚਾਰਦਾ ਹੈ। ਜਦ ਵਿਚਾਰਨ ਲੱਗ ਪੈਂਦਾ ਹੈ ਇਹਨੂੰ ਮਨ ਕਹਿ ਦਿੰਦੇ ਨੇ, ਜਦ ਸੋਚਣ ਲੱਗ ਪੈਂਦਾ ਹੈ ਬੁੱਧ ਕਹਿ ਦਿੰਦੇ ਨੇ, ਜਦ ਯਾਦ ਕਰਨ ਲੱਗ ਪੈਂਦਾ ਹੈ ਚਿੱਤ ਕਹਿ ਦਿੰਦੇ ਨੇ। ਜਿਵੇਂ ਕਰਦਾ ਸਰੀਰ ਪਿਆ, ਕਦੀ ਹੱਥਾਂ ਨਾਲ, ਕਦੀ ਪੈਰਾਂ ਨਾਲ, ਕਦੀ ਰਸਨਾ ਨਾਲ। ਮਨ ਕਦੀ ਮਤ ਨਾਲ ਕਰਦਾ ਹੈ, ਮਨ ਕਦੀ ਚਿੱਤ ਨਾਲ ਕਰਦਾ ਹੈ, ਮਨ ਕਦੀ ਆਪਣੇ ਮਨ ਨਾਲ ਕਰਦਾ ਹੈ। ਮਨ ਹੀ ਚਿੱਤ, ਮਨ ਹੀ ਬੁੱਧ, ਮਨ ਹੀ ਮਨ ਔਰ ਮਨ ਹੀ ਅਹੰ। ਅਗਰ ਇਹ ਪਾਪ ਨਾਲ ਭਰ ਜਾਏ, ਮੈਂ ਇੱਕ ਦਫਾ ਫਿਰ ਦੁਹਰਾਵਾਂ, ਸਾਰੀ ਦੁਨੀਆ ਦੇ ਵਿੱਚ ਕੱਪੜੇ, ਮੂੰਹ ਮੱਥਾ ਸਾਫ਼ ਹੁੰਦਾ ਜਾ ਰਿਹਾ ਹੈ ਤੇ ਸਾਫ਼ ਹੋਣ ਦੇ ਬੜੇ ਸਾਧਨ ਵੀ ਪੈਦਾ ਹੋ ਗਏ ਨੇ। ਸਾਰੀ ਦੁਨੀਆ ਦੇ ਵਿੱਚ ਪਹਿਲੇ ਨਾਲੋਂ ਮਨ ਮੈਲਾ ਹੁੰਦਾ ਜਾ ਰਿਹਾ ਹੈ ਔਰ ਬਹੁਤ ਮੈਲਾ ਹੋ ਗਿਆ, ਬਹੁਤ ਮੈਲਾ ਹੋ ਗਿਆ। ਕਿਸੇ ਜ਼ਮਾਨੇ ਦੇ ਵਿੱਚ ਕੱਪੜੇ ਨੂੰ ਧੋਣ ਦੇ ਤੇ ਮੂੰਹ ਮੱਥਾ ਸਾਫ਼ ਕਰਨ ਦੇ ਕੋਈ ਬਹੁਤ ਵੱਡੇ ਸਾਧਨ ਨਹੀਂ ਸਨ। ਸਾਬਣ ਵੀ ਨਹੀਂ ਸੀ, ਤਰ੍ਹਾਂ ਤਰ੍ਹਾਂ ਦੇ ਵਾਸ਼ਿੰਗ ਪਾਊਡਰ ਨਹੀਂ ਸਨ। ਬਸ ਮਨੁੱਖ ਦਰਿਆਵਾਂ ਦੇ ਚੁਬਕੀ ਲਾ ਲੈਂਦਾ ਸੀ, ਸਰੋਵਰਾਂ ਦੇ ਚ ਇਸ਼ਨਾਨ ਕਰ ਲੈਂਦਾ ਸੀ ਤੇ ਵੱਧ ਤੋਂ ਵੱਧ ਚਿਕਣੀ ਮਿੱਟੀ ਨਾਲ ਕਿਧਰੇ ਕੇਸ ਧੋ ਲੈ ਲੈਂਦਾ ਸੀ, ਤਨ ਸਾਫ਼ ਕਰ ਲੈਂਦਾ ਸੀ। ਬਹੁਤੇ ਸਾਧਨ ਨਹੀਂ ਸਨ। ਅੱਜ ਹਜ਼ਾਰਾਂ ਤਰ੍ਹਾਂ ਦੇ ਸਾਧਨ ਉਪਲਬਧ ਨੇ ਮੂੰਹ ਮੱਥਾ ਸਾਫ਼ ਕਰਨ ਦੇ, ਕੱਪੜਿਆਂ ਨੂੰ ਸਾਫ਼ ਕਰਨ ਦੇ। ਇਸ ਵਾਸਤੇ ਪਹਿਲੇ ਨਾਲੋਂ ਮੂੰਹ ਮੱਥਾ ਜ਼ਿਆਦਾ ਲਿਸ਼ਕ ਗਿਆ, ਕੱਪੜੇ ਜ਼ਿਆਦਾ ਚਮਕ ਗਏ ਨੇ। ਜਿਤਨਾ ਤਨ ਚਮਕਿਆ ਉਤਨਾ ਹੀ ਮਨ ਮੈਲਾ ਹੋ ਗਿਆ। ਸਮੇਂ ਦੇ ਨਾਲ ਨਾਲ ਮਨੁੱਖ ਨੂੰ ਫੁਰਸਤ ਹੀ ਕੋਈ ਨਹੀਂ, ਮਨੁੱਖ ਕੋਲ ਸਮਾਂ ਹੀ ਕੋਈ ਨਹੀਂ ਆਪਣੇ ਮਨ ਨੂੰ ਦੇਖੇ। ਔਰ ਤਦੀ ਮੇਰੇ ਪਾਤਸ਼ਾਹ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਅਗਰ ਕੋਈ ਮਨ ਨੂੰ ਵੇਖਣ ਲੱਗ ਪਵੇ ਤੇ ਗੁਰਮੁਖਤਾਈ ਸ਼ੁਰੂ ਹੋ ਗਈ, ਬਸ ਇੱਥੋਂ ਹੀ ਸ਼ੁਰੂ ਹੋ ਗਈ। ਰੋਜ਼ ਗੁਰਦੁਆਰੇ ਆ ਰਿਹਾ ਹੈ, ਠੀਕ ਹੈ, ਲੋਕਾਂ ਦੀ ਦ੍ਰਿਸ਼ਟੀ 'ਚ ਗੁਰਮੁਖ ਹੈ, ਪਰ ਗੁਰੂ ਦੀ ਦ੍ਰਿਸ਼ਟੀ ਤੇ ਉਦੋਂ ਹੀ ਗੁਰਮੁਖ ਹੋਵੇਗਾ ਜਦ ਆਪਣਾ ਮਨ ਵੇਖਣ ਲੱਗ ਪਿਆ, ਵਰਨਾ ਨਹੀਂ ਹੈ, ਵਰਨਾ ਨਹੀਂ ਹੈ। ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਧਾਰਮਿਕ ਲੋਕ ਅਨੁਭਵੀ ਜੋ ਕਹਿੰਦੇ ਨੇ, ਅਪਰਾਧੀ ਜੇਲ੍ਹਾਂ ਦੇ ਵਿੱਚ ਮਿਲਦੇ ਨੇ, ਪਾਪੀ ਮੰਦਰਾਂ 'ਚ ਮਿਲਦੇ ਨੇ। ਹੈਰਾਨਗੀ, ਜਿੰਨੇ ਚਿਰ ਤੱਕ ਮਨੁੱਖ ਆਪਣਾ ਮਨ ਨਾ ਵੇਖੇ, ਗੁਰਮੁਖਤਾਈ ਸ਼ੁਰੂ ਹੀ ਨਹੀਂ ਆਉਂਦੀ। ਤੇ ਮਨ ਵੇਖੇਗਾ ਤਾਂ ਮਨ ਦੀ ਮੈਲ ਦਿਖਾਈ ਦੇਗੀ। ਮਨ ਦਾ ਦੇਖਣਾ ਕੀ ਹੈ? ਆਪਣੇ ਵਿਚਾਰਾਂ ਨੂੰ ਦੇਖਣਾ। ਮੈਂ ਕੀ ਸੋਚਦਾ ਪਿਆ, ਮੈਂ ਕੀ ਯਾਦ ਕਰਦਾ ਦਿਨ ਭਰ, ਮੇਰੇ ਕੀ ਵਿਚਾਰ ਚੱਲਦੇ ਨੇ, ਇਸ ਨੂੰ ਦੇਖਣਾ। ਸਾਹਿਬ ਕਹਿੰਦੇ ਨੇ ਕੋਈ ਗੁਰਮੁਖ ਦੇਖੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਕਦੀ ਕਦਾਈ ਕੋਈ ਗੁਰਮੁਖ ਦੇਖਦਾ ਹੈ, ਔਰ ਜਿਸ ਦਿਨ ਦੇਖਦਾ ਹੈ ਉਸ ਦਿਨ ਪਤਾ ਚੱਲਦਾ ਹੈ ਕਿ ਦੁਨੀਆ ਜੋ ਕੁਛ ਮੈਨੂੰ ਜਾਣਦੀ ਹੈ ਮੈਂ ਉਹ ਨਹੀਂ ਹਾਂ, ਤੇ ਮੈਂ ਵੀ ਆਪਣੇ ਆਪ ਨੂੰ ਜੋ ਕੁਝ ਸਮਝਦਾ ਮੈਂ ਉਹ ਨਹੀਂ ਹਾਂ। ਉਹ ਦਿਨ ਮਨੁੱਖ ਦਾ ਫੈਸਲਾ ਆਪਣੇ ਬਾਰੇ ਕੁਛ ਹੋਰ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ, ਕਿਉਂਕਿ ਉਸੇ ਦਿਨ ਤੇ ਇਸ ਨੂੰ ਆਪਣਾ ਆਪ ਦਿਖਾਈ ਦਿੱਤਾ ਹੈ। ਕਿਸ ਦਿਨ? ਜਿਸ ਦਿਨ ਇਸਨੇ ਆਪਣਾ ਮਨ ਵੇਖਿਆ। ਮੂੰਹ ਮੱਥਾ ਤੇ ਰੋਜ਼ ਸ਼ੀਸ਼ੇ 'ਚ ਵੇਖ ਲੈਂਦਾ ਹੈ, ਕੱਪੜੇ ਲੱਤੇ ਤੇ ਰੋਜ਼ ਸ਼ੀਸ਼ੇ 'ਚ ਵੇਖ ਲੈਂਦਾ ਹੈ। ਇਹਦੇ ਨਾਲ ਕੀ ਹੈ? ਸਾਰੀ ਦੁਨੀਆ ਦੇਖ ਲੈਂਦੀ ਹੈ। ਮਨ ਖੁਦ ਇੱਕ ਸ਼ੀਸ਼ਾ ਹੈ ਤੇ ਇਸੇ ਸ਼ੀਸ਼ੇ ਵਿੱਚ ਮਨ ਦਿਖਾਈ ਦਿੰਦਾ ਹੈ। ਇਹੋ ਮਨ ਆਰਸੀ, ਆਰਸੀ ਸ਼ੀਸ਼ੇ ਨੂੰ ਕਹਿੰਦੇ ਨੇ। ਮਨ ਸਵੈਮ ਦਰਪਣ ਹੈ ਤੇ ਮਨ ਦੇ ਦਰਪਣ ਦੇ ਚੋਂ ਮਨ ਨੂੰ ਵੇਖਣਾ, ਕੀ ਵੇਖਣਾ? ਆਪਣੇ ਵਿਚਾਰ ਵੇਖਣੇ, ਆਪਣੀ ਸੋਚਣੀ ਵੇਖਣੀ, ਆਪਣੀ ਚਿਤਵਨੀ ਵੇਖਣੀ। ਫਿਰ ਜੈਸੇ ਮਨੁੱਖ ਜਪਜੀ ਪੜ੍ਹੇਗਾ, ਉਹਦਾ ਪੜ੍ਹਨਾ ਕੁਛ ਹੋਰ ਹੋਵੇਗਾ। ਹੁਣ ਸੋਚੇਗਾ ਇਹ ਜਪਜੀ ਜਪ ਬਣੇ, ਪੜ੍ਹਾਈ ਨਾ। ਪੜ੍ਹਨ ਦੇ ਤੇ ਜਪਣ ਦੇ ਚ ਕੀ ਫਰਕ ਹੈ? ਮੈਂ ਅਕਸਰ ਬਿਆਨ ਕੀਤਾ ਹੈ ਤੇ ਦੁਹਰਾ ਦਿਆਂ। ਇੱਕ ਹੈ ਬਾਣੀ ਪੜ੍ਹਨੀ, ਇਹਦਾ ਵੀ ਲਾਭ ਹੈ। ਇੱਕ ਹੈ ਬਾਣੀ ਜਪਣੀ। ਪੜ੍ਹਨ ਨਾਲੋਂ ਬਾਣੀ ਜਪਣੀ ਲੱਖਾਂ ਗੁਣਾ ਔਖੀ ਹੈ। ਮੈਂ ਹਜ਼ਾਰਾਂ ਗੁਣਾ ਸ਼ਬਦ ਨਹੀਂ ਵਰਤਿਆ, ਕਿਉਂਕਿ ਧਾਰਮਿਕ ਵਿਦਵਾਨ ਐਸਾ ਕਹਿੰਦੇ ਨੇ, ਬਾਣੀ ਜਪਣੀ ਪੜ੍ਹਨ ਨਾਲੋਂ ਲੱਖਾਂ ਗੁਣਾ ਔਖੀ ਹੈ। ਮੈਂ ਉਹਨਾਂ ਦੇ ਅਨੁਭਵ ਤੁਹਾਡੇ ਸਾਹਮਣੇ ਰੱਖ ਰਿਹਾ। ਪੜ੍ਹਨ ਲਈ ਧਿਆਨ ਬਾਹਰ ਕਰਨਾ ਪਏਗਾ, ਬਾਹਰ ਕਰਨਾ ਪਏਗਾ। ਗੁਟਕੇ ਤੇ, ਪੋਥੀ ਤੇ, ਸਤਿਗੁਰਾਂ ਦੇ ਸਰੂਪ ਤੇ ਧਿਆਨ ਬਾਹਰ ਕਰਨਾ ਪਏਗਾ। ਪੜ੍ਹਨ ਦਾ ਇਹ ਲਾਭ ਹੈ, ਪਤਾ ਚੱਲੇਗਾ ਅਰਥ ਬੋਧ ਦਾ। ਬਾਣੀ ਕੰਠ ਹੋ ਸਕਦੀ ਹੈ ਪੜ੍ਹਨ ਨਾਲ, ਬਾਰ-ਬਾਰ ਪੜ੍ਹਨ ਨਾਲ।
ਪੜ੍ਹਦਿਆਂ ਇਹ ਪਤਾ ਚੱਲੇਗਾ ਕਿਹੜੇ ਪਾਤਸ਼ਾਹ ਦੀ ਬਾਣੀ ਹੈ, ਕਿਸ ਪਾਤਸ਼ਾਹ ਦੀ ਬਾਣੀ ਹੈ। ਭਾਵੇਂ ਕੰਠ ਵੀ ਹੋ ਜਾਏ ਤੇ ਬਾਹਰੋਂ ਅਰਥ ਬੋਧ ਦਾ ਵੀ ਪਤਾ ਚੱਲ ਜਾਏ। ਮੈਂ ਫਿਰ ਅਰਜ਼ ਕਰਾਂ, ਫਿਰ ਵੀ ਮਨ ਦੀ ਦੁਨੀਆ ਨਹੀਂ ਬਦਲੇਗੀ, ਨਹੀਂ ਬਦਲੇਗੀ, ਪੜ੍ਹਦਿਆਂ ਨਹੀਂ ਬਦਲਦੀ। ਸਾਰੀ ਜ਼ਿੰਦਗੀ ਪੜ੍ਹਦਾ ਰਹੇ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਜਿਤਨੇ ਸਵਾਸ ਨੇ ਇਤਨਾ ਹੀ ਪੜ੍ਹੇ, ਸਾਰੀ ਜ਼ਿੰਦਗੀ ਪੜ੍ਹੇ, ਨਹੀਂ ਜ਼ਿੰਦਗੀ ਬਦਲਦੀ। ਦੇਖਿਆ ਗਿਆ ਵੇਦਾਂ ਦਾ ਪਾਠ ਕਰ ਕਰਕੇ ਬ੍ਰਾਹਮਣ ਨਹੀਂ ਬਦਲੇ ਸਨ, ਪੰਡਤ ਨਹੀਂ ਬਦਲੇ ਸਨ, ਬਹੁਤੀ ਦੁਨੀਆ ਨਹੀਂ ਬਦਲੀ, ਅੱਜ ਵੀ ਨਹੀਂ ਬਦਲੀ। ਔਰ ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਅਖੰਡ ਪਾਠੀ ਵੀ ਮੈਂ ਦੇਖੇ ਨੇ, ਕੁਛ ਵੀ ਨਹੀਂ ਹੈ। ਸੋਗ ਵੀ ਹੈ, ਚਿੰਤਾ ਵੀ ਹੈ, ਪਰੇਸ਼ਾਨੀ ਵੀ ਹੈ, ਬੇਚੈਨੀ ਵੀ ਹੈ, ਸਾਰੇ ਪਾਪ ਵੀ ਮੌਜੂਦ ਨੇ ਤੇ ਅਠਾਰਾਂ ਅਠਾਰਾਂ ਘੰਟੇ ਬਾਣੀ ਦਾ ਪਾਠ ਵੀ ਮੌਜੂਦ ਹੈ। ਪੜ੍ਹਨ ਦਾ ਲਾਭ ਹੈ, ਪੜ੍ਹਦਿਆਂ ਬਾਣੀ ਕੰਠ ਹੋ ਸਕਦੀ ਹੈ, ਬਾਣੀ ਦੇ ਕੁਝ ਅਰਥ ਬੋਧ ਦਾ ਪਤਾ ਚੱਲੇਗਾ, ਬਾਣੀ ਦਾ ਇਹ ਵੀ ਪਤਾ ਚੱਲੇਗਾ ਕਿਹੜੇ ਪਾਤਸ਼ਾਹ ਦੀ ਬਾਣੀ ਹੈ, ਕਿਹੜੇ ਭਗਤ ਦੀ ਬਾਣੀ ਹੈ, ਕਬੀਰ ਦੇ ਬੋਲ ਨੇ ਕਿ ਨਾਮਦੇਵ ਦੇ, ਰਾਮਾਨੰਦ ਦੇ ਬੋਲ ਨੇ ਕਿ ਪਰਮਾਨੰਦ ਦੇ, ਇਹ ਫਰੀਦ ਦਾ ਕਲਾਮ ਹੈ ਕਿ ਸਦਨੇ ਦਾ, ਇਹ ਪਹਿਲੇ ਪਾਤਸ਼ਾਹ ਦੇ ਬੋਲ ਨੇ ਕਿ ਦੂਜੇ ਦੇ, ਕਿ ਤੀਜੇ ਦੇ, ਕਿ ਪੰਜਵੇਂ ਦੇ, ਇਹ ਤੇ ਪਤਾ ਚੱਲ ਜਾਏਗਾ। ਮਨ ਨਹੀਂ ਬਦਲੇਗਾ, ਮਨੁੱਖ ਨਹੀਂ ਬਦਲੇਗਾ, ਪੜ੍ਹਨ ਨਾਲ ਨਹੀਂ ਬਦਲੇਗਾ, ਬਦਲੇਗਾ ਜਪਣ ਨਾਲ। ਇਸ ਵਾਸਤੇ ਗੁਰਬਾਣੀ ਸਾਨੂੰ ਪ੍ਰੇਰਦੀ ਹੈ, ਪੜ੍ਹੋ ਫਿਰ ਜਪੋ, ਗਾਵੋ ਪੜੋ ਸੁਣੋ ਨਿਤ ਭਾਈ ਗੁਰੂ ਪੂਰੇ ਤੋਂ ਰਾਖਿਆ, ਫਿਰ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਤੋ ਫਿਰ ਇੱਕ ਪ੍ਰਸ਼ਨ ਖੜਾ ਹੋਵੇਗਾ, ਪੜ੍ਹਨ ਤੇ ਜਪਣਾ ਕੀ ਫਰਕ ਹੈ? ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ, ਜਪਣ ਲੱਗਿਆਂ ਧਿਆਨ ਅੰਤਰਮੁਖੀ, ਬਸ ਇਤਨਾ ਫਰਕ ਹੈ। ਪੜ੍ਹਨ ਲੱਗਿਆਂ ਧਿਆਨ ਵੀ ਬਾਣੀ ਹੈ, ਧਿਆਨ ਵੀ ਬਾਹਰ ਰਹਿ ਗਿਆ, ਬਾਣੀ ਵੀ ਬਾਹਰ ਹੈ। ਜਪਣ ਲੱਗਿਆਂ ਚੂੰਕਿ ਧਿਆਨ ਅੰਦਰ ਹੈ ਤਾਂ ਹੁਣ ਬਾਣੀ ਵੀ ਅੰਦਰ ਜਾਏਗੀ, ਬਦਲ ਕੇ ਰੱਖ ਦੇਗੀ।
ਸਾਰੀ ਬਾਣੀ ਦੀ ਤੇ ਗੱਲ ਇੱਕ ਪਾਸੇ, ਕਿਨ ਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਜਪਦਿਆਂ ਤੇ ਬਦਲ ਜਾਏਗਾ, ਇੱਕ ਪੰਕਤੀ ਨੇ ਬਦਲ ਕੇ ਰੱਖ ਦੇਣਾ ਹੈ। ਇਸ ਵਾਸਤੇ ਬੜਾ ਕੀਮਤੀ ਬੋਲ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਪੜਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਬਹੁਤ ਵੱਡੇ ਵੱਡੇ ਗੁਨਾਹ ਅਨਪੜ੍ਹ ਲੋਕ ਨਹੀਂ ਕਰ ਸਕਦੇ। ਐਟਮ ਬੰਮ ਅਨਪੜ੍ਹ ਬੰਦਾ ਬਣਾ ਸਕਦਾ ਹੈ? ਕੋਈ ਅਨਪੜ੍ਹ ਮਨੁੱਖ ਇੱਕ ਮਿੰਟ ਦੇ ਚ ਨਾਗਾਸਾਕੀ ਤੇ ਹੀਰੋਸ਼ੀਮਾ ਨੂੰ ਤਬਾਹ ਕਰ ਸਕਦਾ ਹੈ? ਕੋਈ ਪੜ੍ਹਾ ਲਿਖਾ ਹੀ ਕਰ ਸਕਦਾ ਹੈ। ਅਨਪੜ੍ਹ ਮਨੁੱਖ ਢਾਈ ਕਰੋੜ ਬੰਦਿਆਂ ਨੂੰ ਨਹੀਂ ਮਾਰ ਸਕਦਾ। ਹਿਟਲਰ ਨੇ ਢਾਈ ਕਰੋੜ ਬੰਦੇ ਮਾਰੇ ਨੇ, ਪੜ੍ਹਾ ਲਿਖਾ ਮਨੁੱਖ ਸੀ। ਅਨਪੜ੍ਹ ਮਨੁੱਖ ਤਿੰਨ ਕਰੋੜ ਨੂੰ ਉਜਾੜ ਨਹੀਂ ਸਕਦਾ ਤੇ ਤਿੰਨ ਕਰੋੜ ਨੂੰ ਕਰੋੜ ਨੂੰ ਮਾਰ ਨਹੀਂ ਸਕਦਾ। ਮਾਓਸੇ ਤੋਂ ਤਿੰਨ ਕਰੋੜ ਬੰਦਿਆਂ ਨੂੰ ਮਾਰ ਕੇ ਤੇ ਤਿੰਨ ਕਰੋੜ ਨੂੰ ਉਜਾੜ ਕੇ ਚਾਈਨਾ ਦੇ ਵਿੱਚ ਕ੍ਰਾਂਤੀ ਲਿਆਂਦਾ, ਬੜਾ ਪੜ੍ਹਾ ਲਿਖਾ ਬੰਦਾ, ਸੂਝਵਾਨ ਬੰਦਾ। ਅਨਪੜ੍ਹ ਮਨੁੱਖ ਪਾਪ ਕਰ ਸਕਦਾ ਹੈ ਛੋਟੇ ਛੋਟੇ, ਵੱਡੇ ਨਹੀਂ ਕਰ ਸਕਦਾ, ਵਿਆਪਕ ਪੱਧਰ ਤੇ ਨਹੀਂ ਕਰ ਸਕਦਾ। ਵਿਆਪਕ ਪੱਧਰ ਤੇ ਪਾਪ ਕਰਨ ਲੱਗੇ ਬਹੁਤ ਵੱਡੀ ਪੜ੍ਹਾਈ ਲਿਖਾਈ ਚਾਹੀਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਤੇ ਪੜ੍ਹ ਲਿਖ ਕੇ ਮਨੁੱਖ ਪੁਨੀਤ ਹੋਵੇ ਹੈ ਅਚਰਜਤਾ ਵਾਲੀ ਗੱਲ, ਇਹ ਵੀ ਮੈਂ ਅਰਜ਼ ਕਰਦੇ ਹਾਂ। ਤਾਂ ਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇਹ ਵੀ ਕਹਿਣਾ ਪਿਆ, ਪੜ੍ਹਿਆ ਮੂਰਖ ਆਖੀਏ ਜਿਦ ਲੱਭ ਲੋਭ ਹੰਕਾਰ। ਬਹੁਤੀ ਪੜ੍ਹਾਈ ਲਿਖਾਈ ਨਾਲ ਕਈ ਦਫਾ ਹੰਕਾਰ ਵੱਧ ਜਾਂਦਾ ਹੈ, ਲੋਭ ਵੱਧ ਜਾਂਦਾ ਹੈ, ਵਾਸ਼ਨਾ ਵੱਧ ਜਾਂਦੀ ਹੈ। ਇੱਕ ਅਨਪੜ੍ਹ ਮਨੁੱਖ ਦੇ ਕੋਲ ਇਤਨਾ ਹੰਕਾਰ ਨਹੀਂ ਆਉਂਦਾ, ਕਿਉਂਕਿ ਇਹਦੀ ਸੋਚਣੀ ਸਮਝਣੀ ਵੀ ਸੀਮਤ ਹੈ, ਹੰਕਾਰ ਵੀ ਸੀਮਤ ਹੈ, ਲੋਭ ਵੀ ਸੀਮਤ ਹੈ। ਪੜ੍ਹ ਲਿਖ ਕੇ ਜਾਣਕਾਰੀ ਅਸੀਮ ਹੋ ਗਈ ਤਾਂ ਲੋਭ ਵੀ ਅਸੀਮ ਹੋ ਗਿਆ, ਹੰਕਾਰ ਵੀ ਅਸੀਮ ਹੋ ਗਿਆ। ਆਮ ਲੋਕ ਤੇ ਇਹ ਆਖਣਗੇ ਪੜ੍ਹਾ ਲਿਖਾ ਬੰਦਾ ਤੇ ਬੜਾ ਭਲੇ ਮਾਨਸ ਆਉਂਦਾ ਹੈ। ਗੁਰੂ ਨਾਨਕ ਇਸ ਤਰ੍ਹਾਂ ਨਹੀਂ ਕਹਿੰਦੇ। ਪੜ੍ਹਾਈ ਲਿਖਾਈ ਦਾ ਲਾਭ ਹੈ, ਸੰਸਾਰ ਦੀ ਸਮਝ ਪੈ ਜਾਂਦੀ ਹੈ, ਸੰਸਾਰ ਦੇ ਥੋੜਾ ਜਿਹਾ ਵਿਚਰਨ ਦਾ ਢੰਗ ਆ ਜਾਂਦਾ, ਜ਼ਿੰਦਗੀ ਨਹੀਂ ਬਦਲਦੀ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਬਨਾਰਸ ਦੇ ਵਿੱਚ ਜਿਹੜਾ ਸੰਸਕ੍ਰਿਤ ਪੜ੍ਹਿਆ ਹੋਇਆ ਪੰਡਤ ਹੋਵੇ ਉਹਨੂੰ ਚਤੁਰਵੇਦੀ, ਦੁਵੇਦੀ, ਤ੍ਰਿਵੇਦੀ, ਖਟ ਸ਼ਾਸਤਰੀ ਕਰਕੇ ਕਹਿੰਦੇ ਨੇ ਪੜ੍ਹਾ ਲਿਖਾ ਹੈ। ਤੇ ਜਿਹੜਾ ਅਨਪੜ੍ਹ ਹੋਵੇ ਉਹਨੂੰ ਕਹਿੰਦੇ ਨੇ ਓਮ ਹੀ, ਬਸ ਇਹ ਓਮ ਓਮ ਜਪਦਾ, ਹੋਰ ਕੁਝ ਵੀ ਨਹੀਂ, ਸਿਰਫ ਓਮ ਜਪ ਸਕਦਾ, ਇਹ ਤੇ ਓਮ ਹੀ ਹੈ।
ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧਨਾ ਵਾਰੀਏ। ਉਹ ਜੋ ਓਮ ਦੀ ਸਾਧਨਾ ਕਰ ਰਿਹਾ, ਸਿਰਫ ਓਮ ਜਪਦਾ ਪਿਆ, ਓਮ ਓਮ, ਸਿਰਫ ਹਰੀ ਓਮ ਜਪਦਾ ਪਿਆ। ਨਾ ਵੇਦ ਪੜ੍ਹਨੇ ਆਉਂਦੇ, ਨਾ ਸ਼ਾਸਤਰ, ਨਾ ਉਹ ਉਪਨਿਸ਼ਦਾਂ ਪੜ੍ਹ ਸਕਦਾ, ਨਾ ਗੀਤਾ, ਨਾ ਉਹ ਪੁਰਾਣ ਪੜ੍ਹ ਸਕਦਾ, ਨਾ ਕੁਰਾਨ। ਸਿਰਫ ਇੱਕ ਨਾਮ ਦੁਹਰਾਉਂਦਾ ਹੈ, ਹਰੀ ਓਮ, ਹਰੀ ਓਮ ਦਾ ਉਚਾਰਨ ਕਰਦਾ ਹੈ। ਮਹਾਰਾਜ ਕਹਿੰਦੇ ਇਸ ਨੂੰ ਮਾਰ ਨਹੀਂ ਪਏਗੀ, ਇਹਦਾ ਹਿਰਦਾ ਓਮ ਦਾ ਰੂਪ ਬਣ ਜਾਏਗਾ, ਪ੍ਰਮਾਤਮਾ ਦਾ ਰੂਪ ਹੋ ਜਾਏਗਾ, ਕਿਉਂਕਿ ਓਮ ਜਪ ਰਿਹਾ ਹੈ। ਬਹੁਤ ਸਾਰੀ ਬਾਣੀ ਪੜ੍ਹਨ ਦਾ ਵੀ ਮਤਲਬ ਇੰਨਾ ਹੈ, ਕਿਸੇ ਦਿਨ ਜਪਣੀ ਆ ਜਾਏ। ਜਪਣ ਵਾਸਤੇ ਧਿਆਨ ਅੰਤਰਮੁਖੀ ਕਰਨਾ ਪੈਂਦਾ ਹੈ, ਪੜ੍ਹਨ ਵਾਸਤੇ ਧਿਆਨ ਬਾਹਰ ਕਰਨਾ ਪੈਂਦਾ ਹੈ। ਤੋ ਧਿਆਨ ਵੀ ਬਾਹਰ ਰਹਿ ਗਿਆ, ਬਾਣੀ ਵੀ ਬਾਹਰ ਹੈ। ਕੁਝ ਜ਼ਿੰਦਗੀ ਬਦਲੇਗੀ ਨਹੀਂ, ਨਹੀਂ ਬਦਲੇਗੀ। ਸਾਰੀ ਜ਼ਿੰਦਗੀ ਪੜ੍ਹਦਾ ਰਹੇ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਔਰ ਮੈਂ ਦੇਖੇ ਨਾ, ਸਾਰੀ ਜ਼ਿੰਦਗੀ ਹੋ ਗਈ ਹੈ ਪੜ੍ਹਦਿਆਂ ਬਥੇਰਿਆਂ ਦੀ। ਪੜ੍ਹਨ ਨਾਲ ਜੀਵਨ ਬਦਲਦਾ ਨਹੀਂ, ਕੁਝ ਸਮਝ ਪੈਂਦੀ ਹੈ ਥੋੜ੍ਹੀ ਜਿਹੀ, ਅਰਥ ਬੋਧ ਦਾ ਪਤਾ ਚੱਲਦਾ ਹੈ। ਬਾਣੀ ਕੰਠ ਹੋ ਸਕਦੀ ਹੈ, ਬਾਰ-ਬਾਰ ਪੜ੍ਹਦਿਆਂ ਕੰਠ ਹੋ ਸਕਦੀ ਹੈ, ਚੇਤੇ ਚ ਆ ਸਕਦੀ ਹੈ, ਪਤਾ ਚੱਲ ਸਕਦਾ ਹੈ ਪਹਿਲੇ ਪਾਤਸ਼ਾਹ ਜੀ ਦੇ ਬੋਲ ਨੇ, ਦੂਜੇ ਦੇ ਨੇ, ਤੀਜੇ ਦੇ ਨੇ, ਕਿਹੜੇ ਰਾਗ ਦੇ ਨੇ, ਇਤਨਾ ਪਤਾ ਚੱਲ ਸਕਦਾ ਹੈ। ਜ਼ਿੰਦਗੀ ਨਹੀਂ ਬਦਲੇਗੀ, ਕਤਈ ਨਹੀਂ ਬਦਲੇਗੀ। ਜੀਵਨ ਉਦੋਂ ਬਦਲੇਗਾ ਜਪਦਿਆਂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪਣ ਲੱਗਿਆਂ ਧਿਆਨ ਅੰਤਰਮੁਖੀ ਕਰਨਾ ਪਏਗਾ। ਭਾਵ ਉਸ ਬਾਣੀ ਵਿੱਚ ਸੁਰਤ ਜੋੜਨੀ ਪਏਗੀ, ਧਿਆਨ ਜੋੜਨਾ ਪਏਗਾ। ਤੇ ਮੈਂ ਪਹਿਲੇ ਵੀ ਅਰਜ਼ ਕੀਤੀ ਹੈ, ਦੁਹਰਾ ਦਿਆਂ, ਸੁਰਤ ਦੇ ਤਿੰਨ ਅਰਥ ਨੇ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸਰਵਨ ਤੋਂ, ਕੰਨਾਂ ਤੋਂ ਇਸ ਸ਼ਬਦ ਦਾ ਜਨਮ ਹੋਇਆ, ਸਰੋਤਾ ਹੈ। ਇਹ ਤੇ ਸੁਰਤ ਦੇ ਚ ਹੈ, ਇਹ ਤੇ ਬੜੀ ਗਹਿਰਾਈ ਨਾਲ ਸੁਣ ਰਿਹਾ ਹੈ, ਇਹ ਤੇ ਸੁਰਤ ਦੇ ਚ ਹੈ। ਅਗਰ ਸੁਰਤ ਦੇ ਚ ਹੈ ਤਾਂ ਸੁਰਤ ਆ ਜਾਏਗੀ। ਹੁਣ ਸੁਰਤ ਦੇ ਅਰਥ ਸਮਝ ਹੈ, ਸੁਰਤ ਸੁਣਨਾ, ਸੁਰਤ ਸਮਝਣਾ। ਤੇ ਜੇ ਹੁਣ ਸੁਰਤ ਆ ਗਈ ਹੈ ਤਾਂ ਸੁਰਤ ਜੁੜ ਗਈ। ਹੁਣ ਸੁਰਤ ਦੇ ਅਰਥ ਧਿਆਨ। ਹੁਣ ਬਾਣੀ ਧਿਆਨ ਦੇ ਚ ਹੋ ਗਈ ਹੈ, ਧਰਮ ਧਿਆਨ ਸਾਧਨਾ ਹੈ।